ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨਵੀਂ ਅਪਡੇਟ ਦੇ ਵਿੱਚ। ਬਹੁਤ ਹੀ ਇੰਪੋਰਟੈਂਟ ਇਹ ਅਪਡੇਟ ਹੈ। ਜਿਹੜੀ ਵੀ ਸਟੂਡੈਂਟ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ ਅਤੇ ਉਹਨਾਂ ਨੇ ਆਈਟੀਆਈ ਵਗੈਰਾ ਕੀਤੀ ਹੋਈ ਹੈ, ਤਾਂ ਉਹਨਾਂ ਲਈ ਦੋ ਵੈਕੈਂਸੀਜ਼ ਆਊਟ ਹੋਈਆਂ ਹਨ ਅਤੇ ਉਹ ਵੈਕੈਂਸੀਜ਼ ਕਿਸ ਤਰ੍ਹਾਂ ਹੈ, ਤੇ ਤੁਸੀਂ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪਹਿਲਾਂ ਤਾਂ ਇਹ ਗੱਲ ਕਰੀਏ, ਜੇਕਰ ਖੁਦ ਤੁਸੀਂ ਇਸ ਪੀਡੀਐਫ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਇਹ ਇਹਦਾ ਲਿੰਕ ਹੈਗਾ ਹੈ, ਤੁਸੀਂ ਇੱਥੇ ਜਾ ਕੇ ਕਰ ਸਕਦੇ ਹੋ। ਵੈਸੇ ਤਾਂ ਇਨ ਪਾ ਕੇ ਹੀ ਤੁਹਾਡੇ ਸਾਹਮਣੇ ਸਾਰੀ ਇਹਦੀ ਡਿਟੇਲ ਆ ਜਾਏਗੀ। ਨੈਕਸਟ, ਜਿੱਦਾਂ ਹੀ ਤੁਸੀਂ ਸਕਰੋਲ ਕਰੋਗੇ, ਉਸ ਤਰ੍ਹਾਂ ਕੀ ਹੈ, ਪਹਿਲਾਂ ਤੁਹਾਡੇ ਕੋਲ ਇਹ ਜਿਹੜੀ ਹੈ ਪੀਡੀਐਫ, ਇਹ ਫੁੱਲ ਪੀਡੀਐਫ ਹੈ ਜਿਹੜੀ ਉੱਪਰ ਵਾਲੀ, ਤੁਸੀਂ ਇਹਦੇ ਤੇ ਟੱਚ ਕਰੋਗੇ ਤਾਂ ਇਹ ਸਾਰੀ ਸ਼ੋ ਹੋ ਜਾਏਗੀ। ਜੇ ਖੁਦ ਆਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਜਾਓਗੇ ਤਾਂ ਤੁਸੀਂ ਖੁਦ ਅਪਲਾਈ ਕਰ ਸਕਦੇ ਹੋ ਇਹਨਾਂ ਫਾਰਮਾਂ ਨੂੰ, ਬਟ ਫੀਸ ਤੁਹਾਨੂੰ ਇੱਥੇ ਵੀ ਜਮ੍ਹਾਂ ਕਰਾਉਣੀ ਪਏਗੀ। ਉਹ ਥੋੜ੍ਹਾ ਜਿਹਾ ਤੁਹਾਨੂੰ, ਜੇ ਤੁਸੀਂ ਕਰ ਰਹੇ ਹੋ ਤਾਂ ਫਿਰ ਤਾਂ ਠੀਕ ਹੈ, ਜੇ ਨਹੀਂ ਕਰਦੇ ਫਿਰ ਤੁਹਾਡੇ ਲਈ ਥੋੜ੍ਹੀ ਪ੍ਰੋਬਲਮ ਹੋ ਜਾਏਗੀ। ਨੈਕਸਟ ਦੇਖੋ, ਦੇ ਦਾ ਥੋੜ੍ਹਾ ਸ਼ੋਰਟ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਇੱਥੇ ਜਾ ਕੇ ਤੁਸੀਂ ਸ਼ੋਰਟ ਨੋਟਿਸ ਨੂੰ ਦੇਖ ਸਕਦੇ ਹੋ, ਬਟ ਮੈਂ ਤੁਹਾਨੂੰ ਇਹ ਫੁੱਲ ਪੀਡੀਐਫ ਮੈਂ ਡਾਊਨਲੋਡ ਕੀਤੀ ਹੈ, ਮੈਂ ਤੁਹਾਨੂੰ ਇਹ ਫੁੱਲ ਪੀਡੀਐਫ ਤੁਹਾਡੇ ਸਾਹਮਣੇ ਇਸ ਚੀਜ਼ ਨੂੰ ਦਿਖਾਉਂਦੀ ਹਾਂ। ਹਾਂਜੀ, ਇਸ ਤਰ੍ਹਾਂ ਤੁਸੀਂ ਖੁਦ ਡਾਊਨਲੋਡ ਕਰਕੇ ਇਹ ਪੀਡੀਐਫ ਨੂੰ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਜੇ ਗੱਲ ਕਰੀਏ ਇਹਦੀ ਵੈਕੈਂਸੀਸ ਦੀ, ਤਾਂ ਇਹ ਵੈਕੈਂਸੀਸ ਕਿੱਦਾਂ ਆਊਟ ਹੋਈਆਂ, ਇਹ ਸਾਰੀ ਜਾਣਕਾਰੀ ਤੁਹਾਨੂੰ ਇੱਥੇ ਹੀ ਮਿਲ ਜਾਏਗੀ। ਇਹ ਪੰਜ ਤਰੀਕ ਤੀਸਰੇ ਮਹੀਨੇ ਦੀ ਵੈਕੈਂਸੀਸ ਕੱਲ੍ਹ ਦੀ ਆਊਟ ਹੋਈ ਹੈ। ਲਾਸਟ ਇਹਦੀ ਛੱਬੀ ਡੇਟ ਹੈਗੀ ਹੈ ਇਹੀ ਮਹੀਨੇ ਦੀ। ਪੇ ਦੀ ਸਕੇਲ ਦੀ ਗੱਲ ਕਰੀਏ, ਉੱਨੀ ਹਜ਼ਾਰ ਨੌ ਸੌ ਪੇ ਹੋਵੇਗੀ ਦੋਨੋਂ ਵੈਕੈਂਸੀਸ ਦੇ ਲਈ। ਇਹਦੀ ਸ਼ਰਤ ਇਹ ਹੈ ਕਿ ਇਹਦੇ ਵਿੱਚ ਦੋ ਸਾਲ ਦੇ, ਦੋ ਜਾਂ ਤਿੰਨ ਸਾਲ ਦੇ ਬਾਅਦ ਇਹ ਤੁਹਾਡੀ ਪੇ ਵੱਧ ਸਕਦੀ ਹੈ, ਠੀਕ ਹੈ। ਤਿੰਨ ਸਾਲ ਦੀ ਗੱਲ ਕੀਤੀ ਗਈ ਹੈ। ਨੈਕਸਟ ਦੇਖੋ, ਇਹਦੀ ਜਿਹੜੀ ਪੋਸਟਾਂ ਆਊਟ ਹੋਈਆਂ, ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ ਚਾਰ ਸੌ ਅੱਠ ਹੋਈਆਂ, ਟੈਸਟ ਮਕੈਨਿਕ ਦੀਆਂ ਪੱਚੀ ਹੋਈਆਂ। ਅਤੇ ਤੁਸੀਂ ਜਿੱਦਾਂ ਵੀ ਤੁਹਾਡੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਹੋਏਗੀ, ਤੁਸੀਂ ਇਹ ਫਿਲ ਕਰ ਸਕਦੇ ਹੋ। ਪਹਿਲਾਂ ਇਹ ਹੈ ਜਿਹੜਾ ਏ ਐਸ ਐਸ ਏ ਦੀ ਜਿਹੜੀ ਵੈਕੈਂਸੀ ਸੀ, ਇਹਦੀ ਸਾਰੀ ਡਿਟੇਲ ਦਿੱਤੀ ਹੈ। ਜਿਹੜੀ ਵੀ ਤੁਹਾਡੀ ਕੈਟਾਗਰੀ, ਉਹਦੇ ਅਕੋਰਡਿੰਗ ਦੇਖੋ ਵੈਕੈਂਸੀਸ ਟੋਟਲ ਕਿੱਦਾਂ ਆਊਟ ਹੋ ਗਈਆਂ ਹਨ। ਵੂਮਨ ਐਂਡ ਜਿਹੜੇ ਸਾਰੇ ਹੀ ਇਸ ਨੂੰ ਅਪਲਾਈ ਕਰ ਸਕਦੇ ਹਨ, ਤਾਂ ਤੁਸੀਂ ਚੰਗੀ ਤਰ੍ਹਾਂ ਡਿਟੇਲ ਦੇਖ ਸਕਦੇ ਹੋ। ਨੈਕਸਟ ਦੇਖੋ, ਇਹ ਪਹਿਲੀ ਪੋਸਟ ਹੈ। ਇਹਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਕੈਟਾਗਰੀ ਹਨ, ਤਾਂ ਉਹਦੇ ਅਕੋਰਡਿੰਗ ਤੁਸੀਂ ਇਸ ਨੂੰ ਫਿਲ ਕਰ ਸਕਦੇ ਹੋ। ਨੈਕਸਟ ਕੈਟਾਗਰੀ ਹੈ ਟੈਸਟ ਮਕੈਨਿਕ ਦੀ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ ਵੈਕੈਂਸੀਸ ਕਿੱਦਾਂ ਆਊਟ ਹੋਈਆਂ। ਨੈਕਸਟ ਦੇਖੋ, ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਕੁਆਲੀਫਿਕੇਸ਼ਨ ਕ੍ਰਾਈਟੇਰੀਆ ਕੀ ਰਹੇਗਾ ਇਹਦੇ ਲਈ ਇਹਦੇ ਲਈ ਇਹਦੇ ਵਿੱਚ ਕੀ ਹੈ, ਤੁਹਾਡੇ ਆਈਟੀਆਈ ਇਲੈਕਟ੍ਰੀਕਲ ਹੋਣੀ ਚਾਹੀਦੀ ਹੈ, ਤਾਂ ਉਹਦੇ ਵਿੱਚ ਕੀ ਹੋਣਾ ਚਾਹੀਦਾ, ਤੁਹਾਡੇ ਕੋਲ ਸੱਠ ਪਰਸੈਂਟ ਮਾਰਕਸ ਹੋਣੇ ਚਾਹੀਦੇ, ਜਾਂ ਐਨੀ ਇਹਦੇ ਇੰਜੀਨੀਅਰਿੰਗ ਦੇ ਅਕੋਰਡਿੰਗ ਤੁਹਾਡੇ ਕੋਲ ਇਹ ਡਿਪਲੋਮੇ ਹੈਗੇ ਆ ਤਾਂ ਤੁਸੀਂ ਇਹ ਇਹਦੇ ਲਈ ਅਪਲਾਈ ਕਰ ਸਕਦੇ ਹੋ। ਜੇ ਟੈਸਟ ਮਕੈਨਿਕ ਦੇ ਲਈ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਟੂ ਇਅਰ ਦਾ ਤੁਹਾਡੇ ਕੋਲ ਕਰਾਫਟ ਮੇਨ ਕੋਰਸ ਹੋਣਾ ਚਾਹੀਦਾ ਹੈ, trend and the instruction mechanics। ਤੇ ਕੁਆਲੀਫਿਕੇਸ਼ਨ ਦੀ ਗੱਲ ਕਰਨ ਤੋਂ ਬਾਅਦ ਏਜ ਲਿਮਿਟ ਦੀ ਗੱਲ ਕਰੀਏ, ਅਠਾਰਾਂ ਤੋਂ ਸੈਂਤੀ ਸਾਲਾਂ ਦੀ ਏਜ ਹੋਏਗੀ। ਰਿਲੈਕਸੇਸ਼ਨ ਮਿਲੇਗੀ ਉਹਨਾਂ ਨੂੰ ਐਸਸੀ ਜਿਹੜੇ ਬੈਕਵਰਡ ਏਰੀਏ ਦੇ ਵਿੱਚ ਆਉਂਦੇ ਨੇ, ਐਕਸ ਸਰਵਿਸਮੈਨ ਨੂੰ, ਫਿਜ਼ੀਕਲ ਹੈਂਡੀਕੈਪ ਨੂੰ ਅਤੇ ਜਿਹਦੇ ਇਨ ਕੇਸ ਹੈ ਜਿਹੜੀ ਵੂਮਨ ਦਿੱਤੀ ਗਈਆਂ ਹਨ, ਇਹਨਾਂ ਦੇ ਲਈ ਰਿਲੈਕਸੇਸ਼ਨ ਇਹਨਾਂ ਨੂੰ ਮਿਲੇਗੀ ਏਜ ਦੇ ਅਕੋਰਡਿੰਗ, ਠੀਕ ਹੈ। ਮਤਲਬ ਸੈਂਤੀ ਤੋਂ ਚਾਲੀ ਸਾਲ ਤੱਕ ਇਹ ਭਰ ਸਕਦੇ ਹਨ, ਠੀਕ ਹੈ। ਆਨਲਾਈਨ ਫੀਸ ਕਿੰਨੀ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ, ਕਿੱਦਾਂ ਫੀਸ ਦੱਸੀ ਗਈ ਹੈ। ਰਿਜ਼ਰਵੇਸ਼ਨ ਦੇਖੋ ਨੈਕਸਟ, ਨੈਕਸਟ ਦੇਖੋ, ਐਗਜ਼ਾਮ ਦਾ ਪੈਟਰਨ ਕੀ ਹੋਵੇਗਾ, ਐਗਜ਼ਾਮ ਦੇ ਵਿੱਚ ਕੀ ਕੁਝ ਆਏਗਾ। ਇਹ ਜਿਹੜੀ ਹੈ ਰਿਜ਼ਰਵੇਸ਼ਨ ਦੱਸੀ ਕਿ ਆਪਣੇ ਆਪਣੀ ਕੈਟੇਗਰੀ ਦੇ ਅਕੋਰਡਿੰਗ। ਇਹਨਾਂ ਨੂੰ ਵੀ ਤੁਸੀਂ ਵੀਡੀਓ ਨੂੰ ਰੋਕ ਰੋਕ ਕੇ ਦੇਖ ਸਕਦੇ ਹੋ। ਨੈਕਸਟ ਦੇਖੋ, ਐਗਜ਼ਾਮ ਦਾ ਜਿਹੜਾ ਕ੍ਰਾਈਟੇਰੀਆ ਹੋਵੇਗਾ, ਪੰਜਾਹ ਨੰਬਰ ਦੀ ਪੰਜਾਬੀ ਜਿਹੜੀ ਹੋਏਗੀ ਲੈਂਗੁਏਜ, ਉਹਦੇ ਵਿੱਚ ਪੱਚੀ ਨੰਬਰ ਤੁਹਾਨੂੰ ਲੈਣੇ ਹੋਣਗੇ। ਆਹ ਸੌ ਨੰਬਰ ਦਾ ਪੇਪਰ ਹੈਗਾ, ਇਹਦੇ ਵਿੱਚੋਂ ਤੁਹਾਡੇ ਹੀ ਕੀ ਹੋਏਗੀ, ਮੈਰਿਟ ਬੇਸ ਬਣੇਗੀ ਆਪਣੀ ਆਪਣੀ ਕੈਟਾਗਰੀ ਦੇ ਅਕੋਰਡਿੰਗ, ਠੀਕ ਹੈ। ਇਹ ਸਾਰੀ ਜਾਣਕਾਰੀ ਸੀ। ਜੇ ਵੀਡੀਓ ਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਪਡੇਟਸ ਦੇ ਨਾਲ ਨਾਲ ਅਸੀਂ ਇਸ ਚੈਨਲ ਤੇ ਪ੍ਰੈਪਰੇਸ਼ਨ ਵੀ ਕਰਾਉਂਦੇ ਹਾਂ। ਧੰਨਵਾਦ ਜੀ।